ਮਾਨ ਸਾਹਿਬ ਜਿਹੜੇ ਆਪਣੇ ਮੁੱਖ ਮੰਤਰੀ ਨੇ ਪੰਜਾਬ ਦੇ, ਉਹਨਾਂ ਦਾ ਅੱਜ ਵਿਧਾਨ ਸਭਾ ਦਾ ਜਿਹੜਾ ਬੋਲਿਆ ਗਿਆ ਭਾਸ਼ਣ ਹੈ ਉਹ ਆਪਾਂ ਸੁਣਦੇ ਹਾਂ, ਫਿਰ ਆਪਾਂ ਤੇ ਚਰਚਾ ਵਾਰੀ-ਵਾਰੀ ਕਰਦੇ ਰਹਿਣਾ। ਇਹ ਆ ਇਹਨਾਂ ਨੇ ਅੱਜ ਮਾਨ ਸਾਹਿਬ ਨੇ ਬੋਲਿਆ, ਸੁਣਿਓ।
ਤਖਤਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਇਹ ਸਦਨ ਅੱਜ ਸਿਫਾਰਿਸ਼ ਕਰਦਾ ਹੈ ਕਿ ਸੂਬਾ ਸਰਕਾਰ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਦਰਬਾਰ ਸਾਹਿਬ ਦਾ ਗਲਿਆਰਾ, ਜਿਹੜਾ ਗਲਿਆਰੇ ਦਾ ਏਰੀਆ, ਸ਼੍ਰੀ ਅਨੰਦਪੁਰ ਸਾਹਿਬ ਅਤੇ ਸ਼੍ਰੀ ਤਲਵੰਡੀ ਸਾਬੋ, ਸ਼੍ਰੀ ਦਮਦਮਾ ਸਾਹਿਬ ਜੀ ਦਾ ਜਿਹੜਾ ਤਲਵੰਡੀ ਸਾਬੋ, ਇਹ ਤਿੰਨੋਂ ਤਖਤਾਂ ਦੇ ਸ਼ਹਿਰਾਂ ਨੂੰ ਪੰਜਾਬ ਦੇ ਅਧਿਕਾਰਤ ਪਵਿੱਤਰ ਸ਼ਹਿਰ ਵਜੋਂ ਐਲਾਨ ਕਰਨ ਦਾ ਫੈਸਲਾ ਕਰਦਾ। ਮੀਟ, ਸ਼ਰਾਬ, ਤੰਬਾਕੂ ਤੇ ਹੋਰ ਨਸ਼ੀਲੇ ਪਦਾਰਥਾਂ ਦੀ ਵਿਕਰੀ ਅਤੇ ਵਰਤੋਂ ਤੇ ਪਾਬੰਦੀ ਲਗਾ ਕੇ ਮੀਟ ਦੀਆਂ ਦੁਕਾਨਾਂ, ਸ਼ਰਾਬ ਦੇ ਠੇਕੇ, ਸਿਗਰਟਾਂ ਦੀਆਂ ਦੁਕਾਨਾਂ ਤੇ ਨਸ਼ੇ ਦੇ ਅੱਡੇ ਜਿਹੜੇ ਬੰਦ ਕਰਕੇ ਸੰਗਤਾਂ ਦੀ ਚਿਰੋਕਣੀ ਮੰਗ ਪੂਰੀ ਕੀਤੀ ਜਾਵੇ।
ਗਲਿਆਰੇ ਦੇ ਵਿੱਚ ਤਾਂ ਪਹਿਲਾਂ ਹੀ ਕੋਈ ਇਹੋ ਜਿਹੀ ਚੀਜ਼, ਮੇਰਾ ਖਿਆਲ ਹੈ ਕਿ ਨਾ ਕਿਤੇ ਸ਼ਰਾਬ, ਨਾ ਕਿਤੇ ਬੀੜੀ, ਨਾ ਕਿਤੇ ਕੋਈ ਇਹੋ ਜਿਹੀਆਂ ਮੀਟ ਦੀਆਂ ਦੁਕਾਨਾਂ। ਕਿ ਆਪਾਂ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਜਾ ਰਹੇ ਹਾਂ ਕਿ ਸਿਰਫ ਗਲਿਆਰੇ ਦੀ ਗੱਲ ਕਰਦੇ ਹਾਂ? ਸਰ, ਗਲਿਆਰਾ ਤਾਂ ਪਹਿਲਾਂ ਹੀ ਪਵਿੱਤਰ ਹੈ।
ਸੋ ਇਹ ਹੁਣ ਤੁਸੀਂ ਸੁਣਿਆ ਕਿ ਅੱਜ ਲੱਗਦਾ ਸੀ ਪੰਜਾਬ ਦੇ ਲੋਕਾਂ ਨੂੰ ਕਿ ਬਹੁਤ ਵੱਡੇ ਇਤਿਹਾਸਕ ਫੈਸਲੇ ਅੱਜ ਪੰਜਾਬ ਲਈ ਹੋਣਗੇ, ਪਰ ਨਹੀਂ। ਕਹਿੰਦੇ ਹੁੰਦੇ ਨਾ ਵੀ ਖੋਦਿਆ ਪਹਾੜ ਤੇ ਨਿਕਲਿਆ ਚੂਹਾ। ਅੱਜ ਇਹ ਮਾਨ ਸਾਹਿਬ ਨੇ ਐਲਾਨ ਕੀਤਾ ਕਿ ਅੰਮ੍ਰਿਤਸਰ, ਤਲਵੰਡੀ ਸਾਬੋ ਤੇ ਅਨੰਦਪੁਰ ਸਾਹਿਬ ਤਿੰਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦੀ ਗੱਲ ਕੀਤੀ। ਪਰ ਗਲਿਆਰਾ ਜਿਹੜਾ ਦਰਬਾਰ ਸਾਹਿਬ ਦਾ ਗਲਿਆਰਾ, ਦਮਦਮਾ ਸਾਹਿਬ ਤਖਤ ਦਾ ਗਲਿਆਰਾ ਜਾਂ ਅਨੰਦਪੁਰ ਸਾਹਿਬ ਦਾ ਜਿਹੜਾ, ਉਹਨਾਂ ਨੂੰ ਇਹਨਾਂ ਨੇ ਗਲਿਆਰੇ ਨੂੰ ਕਹਿੰਦੇ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਊਗਾ, ਉੱਥੇ ਕੋਈ ਮੀਟ, ਸ਼ਰਾਬ, ਕੋਈ ਤੰਬਾਕੂ, ਕੋਈ ਬੀੜੀ, ਜਰਦਾ ਉੱਥੇ ਨਹੀਂ ਮਿਲੂਗਾ। ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਵੀ ਤੁਸੀਂ ਦਰਬਾਰ ਸਾਹਿਬ ਜਾਂਦੇ ਹੋ, ਤਲਵੰਡੀ ਸਾਬੋ ਜਾਂਦੇ ਆ, ਅਨੰਦਪੁਰ ਸਾਹਿਬ ਜਾਂਦੇ ਆ, ਕੀ ਉਸ ਗਲਿਆਰੇ ਦੇ ਵਿੱਚ ਕੋਈ ਬੀੜੀ, ਕੋਈ ਜਰਦਾ, ਕੋਈ ਦਾਰੂ, ਕੋਈ ਮੀਟ ਪਹਿਲਾਂ ਵਿਕਦਾ? ਨਹੀਂ ਵਿਕਦਾ ਨਾ, ਉਹ ਤਾਂ ਪਹਿਲਾਂ ਹੀ ਪਵਿੱਤਰ ਹੈ। ਇਹੀ ਸਵਾਲ ਇਸੇ ਮਤੇ ਦੇ ਉੱਤੇ ਜਦੋਂ ਪ੍ਰਗਟ ਸਿੰਘ ਨੇ ਸਵਾਲ ਕੀਤਾ ਨਾ ਕਿ ਜਦੋਂ ਪਹਿਲਾਂ ਹੀ ਪਵਿੱਤਰ ਹੈ, ਤਾਂ ਉਸ ਤੋਂ ਬਾਅਦ ਮੋੜਵੇਂ ਰੂਪ 'ਚ ਉਹਦਾ ਜਵਾਬ ਦਿੰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਜੀ ਪਹਿਲਾਂ ਅਧਿਕਾਰਤ ਤੌਰ ਤੇ ਨਹੀਂ ਹੈਗਾ, ਹੁਣ ਅਧਿਕਾਰਤ ਤੌਰ ਤੇ ਅਸੀਂ ਉਸ ਗਲਿਆਰੇ ਨੂੰ ਪਵਿੱਤਰ ਦਰਜਾ ਦਿੱਤਾ। ਜੋ ਕਿੱਡੇ ਗੋਲ ਤਰੀਕੇ ਨਾਲ ਸਾਰੇ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣਾ, ਤਲਵੰਡੀ ਸਾਬੋ ਨੂੰ ਦਰਜਾ ਦੇਣਾ, ਅਨੰਦਪੁਰ ਸਾਹਿਬ ਸ਼ਹਿਰ ਨੂੰ ਦਰਜਾ ਦੇਣਾ ਪਵਿੱਤਰ ਸ਼ਹਿਰ ਦਾ, ਉਹ ਦਮ ਨਹੀਂ ਇਹਨਾਂ ਦੀਆਂ ਲੱਤਾਂ 'ਚ, ਉਹ ਜਾਨ ਨਹੀਂ ਹੈਗੀ ਕਿ ਇਹ ਇਸ ਤਰ੍ਹਾਂ ਕਰ ਜਾਣ। ਪੁਸ਼ਕਰ ਸਾਰਾ ਸ਼ਹਿਰ ਦਾ ਪਵਿੱਤਰ ਦਰਜਾ ਦਿੱਤਾ ਗਿਆ ਸਾਰੇ ਸ਼ਹਿਰ ਨੂੰ। ਉੱਥੇ ਤੁਹਾਨੂੰ ਸ਼ਹਿਰ ਦੇ ਵਿੱਚ ਕੋਈ ਮੀਟ, ਸ਼ਰਾਬ, ਕੋਈ ਆਂਡਾ, ਕੋਈ ਬੀੜੀ, ਜਰਦਾ ਕੱਖ ਨਹੀਂ ਮਿਲਦਾ। ਪਰ ਇਹ ਕਹਿੰਦੇ ਨਹੀਂ ਜੀ, ਇਕੱਲਾ ਗਲਿਆਰਾ ਅਸੀਂ ਅਧਿਕਾਰਤ ਤੌਰ ਤੇ ਕਰਤਾ ਤੇ ਬਾਕੀ ਸ਼ਹਿਰ ਦੇ ਵਿੱਚ ਜੋ ਆਂਡੇ, ਮੀਟ, ਸ਼ਰਾਬਾਂ ਸਾਰਾ ਕੁਝ ਉਹ ਉਵੇਂ ਹੀ ਚੱਲੂਗਾ। ਸੋ ਉੱਥੇ ਮਨਪ੍ਰੀਤ ਸਿੰਘ ਇਆਲੀ ਨੇ ਬਹੁਤ ਸੋਹਣੀ ਗੱਲ ਕੀਤੀ, ਮੈਂ ਉਹਨਾਂ ਨੂੰ ਸੁਣਿਆ। ਉਹਨਾਂ ਨੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕੀਤੀ, ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਕੀਤੀ, ਚੰਡੀਗੜ੍ਹ ਦੀ ਗੱਲ ਕੀਤੀ, ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਕੀਤੀ, ਪਾਣੀਆਂ ਦੀ ਗੱਲ ਕੀਤੀ, ਡੈਮਾਂ ਦੀ, ਬੀਬੀਐਮਬੀ ਦੀ, ਸਾਰੀਆਂ ਗੱਲਾਂ ਬਾਤਾਂ ਹੋਈਆਂ। ਪਰ ਇਹਨਾਂ ਨੇ ਅੱਜ ਇਸ ਇਜਲਾਸ ਦੇ ਉੱਤੇ ਕਈ ਬੰਦਿਆਂ ਨੂੰ ਬੜੀ ਤਕਲੀਫ ਹੁੰਦੀ ਆ ਕਿ ਗੁਰੂ ਸਾਹਿਬ ਦਾ ਦਿਹਾੜਾ ਮਨਾ ਰਹੇ ਆ, ਤੈਨੂੰ ਕੀ ਤਕਲੀਫ ਆ, ਤੂੰ ਕਿਉਂ ਬੋਲਦਾ? ਗੁਰੂ ਸਾਹਿਬ ਦਾ ਦਿਹਾੜਾ ਫੋਟੋਆਂ ਲਾ ਕੇ, ਬੋਰਡ ਲਾ ਕੇ ਤਿੰਨ ਸੌ ਕਰੋੜ ਰੁਪਈਆ ਪੰਜਾਬ ਦਾ ਬਰਬਾਦ ਕਰਕੇ ਦਿੱਲੀ ਦੇ ਲੁਟੇਰਿਆਂ ਨੂੰ ਲੁਟਾ ਕੇ, ਜਿੰਨਾ ਉਹਦੇ ਤਿੰਨ ਸੌ ਕਰੋੜ ਰੁਪਈਆ ਵੱਧ ਸੌ ਕਰੋੜ ਖਰਚਣਾ, ਦੋ ਸੌ ਕਰੋੜ ਇਹਨਾਂ ਨੇ ਛਕ ਛਕਾ ਲਿਆ। ਕੁੱਲ ਉੱਥੇ ਟੈਂਟ ਤੋਂ ਲੈ ਕੇ, ਕੁਰਸੀਆਂ ਤੋਂ ਲੈ ਕੇ, ਸਾਊਂਡ ਸਿਸਟਮ ਤੋਂ ਲੈ ਕੇ ਜੋ ਉੱਥੇ ਸਮਾਨ ਆਇਆ ਸਾਰਾ ਦਿੱਲੀ ਦੀਆਂ ਕੰਪਨੀਆਂ ਕੋਲ ਠੇਕਾ ਸੀ। ਜਿੰਨੇ ਪੰਜਾਬ ਦੇ ਵਿੱਚ ਬੋਰਡ ਲਾਏ ਗਏ, ਕਰੋੜਾਂ ਰੁਪਈਆ ਤੇ ਖਰਚਾ ਗਿਆ, ਉਹ ਸਾਰਾ ਬੋਝ ਪੰਜਾਬ ਦੇ ਖਜ਼ਾਨੇ ਤੇ ਪਿਆ। ਕੀ ਮੈਂ ਕੱਲ ਵੀ ਇਹ ਗੱਲ ਬੋਲਿਆ ਸੀ ਜਦੋਂ ਅਸੀਂ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਇਹਨਾਂ ਨੂੰ ਸਵਾਲ ਰੱਖੇ ਆ ਵੀ ਆਹ ਅਸਲ ਮੁੱਦੇ ਨੇ ਪੰਜਾਬ ਦੇ, ਕੀ ਸਾਡੇ ਗੁਰੂਆਂ ਦੀ ਇਹ ਸੋਚ ਸੀ? ਕੀ ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਰਹੇ ਹਾਂ? ਕੀ ਅੱਜ ਗੁਰੂ ਤੇਗ ਬਹਾਦਰ ਸਾਹਿਬ ਦਾ ਅਸੀਂ ਦਿਹਾੜਾ ਮਨਾ ਰਹੇ ਹਾਂ, ਉਸ ਧਰਤੀ ਦੇ ਉੱਤੇ ਬੇਅਦਬੀਆਂ ਦੀ ਕੋਈ ਗੱਲ ਹੋਈ? ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੋਈ ਜਿਹੜੇ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਤੋਂ ਬੰਦ ਨੇ? ਪਿਛਲੇ ਸਾਲ ਡੇਢ ਸਾਲ ਤੋਂ ਸਮਾਣੇ ਟਾਵਰ ਦੇ ਉੱਤੇ ਇੱਕ ਸਿੰਘ ਜ਼ਿੰਦਗੀ ਮੌਤ ਨਾਲ ਜੂਝ ਰਿਹਾ ਹੈ, ਆਖਰੀ ਸਾਹਾਂ ਤੇ ਚੜਿਆ ਬੈਠਾ ਹੈ, ਤਾਂ ਇੰਨੇ ਫੁੱਟ ਸੌ ਫੁੱਟ ਉੱਪਰ ਬੈਠਾ ਹੋ, ਬੇਅਦਬੀਆਂ ਲਈ ਕਾਨੂੰਨ ਬਣਾਉਣ ਲਈ ਬੈਠਾ ਹੋ। ਇੱਕ ਸਟੈਂਡਿੰਗ ਕਮੇਟੀ ਨੂੰ ਕਹਿੰਦਾ ਜੀ ਤੁਹਾਡਾ ਭੇਜਿਆ ਹੋਇਆ ਇਹ ਸਾਰਾ ਗੱਲਬਾਤ ਲਿਖ ਕੇ ਮਤਾ ਤੇ ਗਾਂਹ ਦੇਖਦੇ ਆ ਕੀ ਬਣਦਾ। ਉਹ ਤੇ ਕੋਈ ਗੱਲਬਾਤ ਹੋਈ? ਪੰਜਾਬ ਦੀ ਕੋਈ ਡੈਮੋਗ੍ਰਾਫੀ ਤੇ ਗੱਲਬਾਤ ਹੋਈ? ਨਹੀਂ। ਗੁਰੂ ਸਾਹਿਬ ਨੇ ਸਾਡਿਆਂ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੀ ਗੱਲ ਕੀਤੀ, ਕੁਦਰਤ ਨੂੰ ਸੰਭਾਲਣ ਦੀ ਗੱਲ ਕੀਤੀ। ਸਾਰੀ ਗੁਰਬਾਣੀ ਦੇ ਵਿੱਚ ਕੁਦਰਤ ਨੂੰ ਸੰਭਾਲਣ ਦੀਆਂ ਗੱਲਾਂ ਨੇ, ਸਾਂਭਣ ਦੀਆਂ ਗੱਲਾਂ ਨੇ। ਪਰ ਅੱਜ ਉੱਥੇ ਇਹ ਕੋਈ ਗੱਲ ਹੋਈ ਵੀ ਭਾਈ ਜਿਹੜਾ ਜ਼ਹਿਰਾਂ ਪਾਈਆਂ ਜਾ ਰਹੀਆਂ ਨੇ ਦਰਿਆਵਾਂ ਦੇ ਵਿੱਚ, ਸਾਡੇ ਲੋਕਾਂ ਨੂੰ ਜ਼ਹਿਰਾਂ ਪਾ ਕੇ ਮਾਰਿਆ ਜਾ ਰਿਹਾ, ਉਹਦੀ ਕੋਈ ਗੱਲ ਹੋਈ? ਨਹੀਂ ਹੋਈ। ਫਿਰ ਕੀ ਫਾਇਦਾ, ਇਹ ਡਰਾਮੇ ਕਿਉਂ ਕਰ ਰਹੇ ਹੋ ਤੁਸੀਂ? ਬਹੁਤੇ ਭਗਤਾਂ ਨੂੰ ਇਹ ਵੀ ਇਹ ਤਕਲੀਫ ਹੁੰਦੀ ਹੈ ਮੇਰੀਆਂ ਗੱਲਾਂ ਦੀ ਕਿ ਤੂੰ ਕਿਉਂ ਬੋਲਦਾ। ਬਾਕੀ ਮਾਨ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ, ਭਾਈ ਸਾਹਿਬ, ਅਸੀਂ ਤੁਹਾਡੇ ਕਿਹੜੀਆਂ ਚੁੰਡੀਆਂ ਵੱਢਦੇ ਹਾਂ ਜੀ? ਅੱਜ ਮੇਰੇ ਘਰੇ ਵੀ ਪੁਲਿਸ ਲਾਤੀ ਤੜਕੇ ਦੀ, ਆ ਦੇਖ ਲਓ। ਉਧਰੋਂ ਅਮਿਤੋਜ ਸਿੰਘ ਮਾਨ ਦੇ ਘਰੇ ਪੁਲਿਸ ਲਾਤੀ, ਵੀਹ ਪੱਚੀ ਉਹਦੇ ਮੁਲਾਜ਼ਮ ਆ ਕੇ ਬਹਿ ਗਏ। ਇਧਰੋਂ ਤੁਸੀਂ ਭਾਨੇ ਦੇ ਜਾ ਕੇ ਪੁਲਿਸ ਲਾਤੀ, ਆ ਦੇਖੋ, ਆ ਤੁਸੀਂ ਲਿਆ ਕੇ ਤੜਕੇ ਦੀ ਪੁਲਿਸ ਇੱਥੇ ਆ ਮੇਰੇ ਘਰ ਮੂਹਰੇ ਬੈਠੇ ਰਹੇ ਆ ਕੇ। ਆ ਲਓ, ਆ ਵੀਡੀਓ ਉਹਨੇ ਦੇਖ ਲਓ।
ਸਾਡੇ ਦਰਵਾਜ਼ਿਆਂ ਮੂਹਰੇ ਸਾਨੂੰ ਪੁਲਿਸ ਬਿਠਾਤੀ, ਤੁਸੀਂ ਇੱਥੋਂ ਘਰੋਂ ਨਹੀਂ ਨਿਕਲਣ ਦਿੱਤਾ ਤੜਕਿਆਂ ਦੇ ਨੇ। ਕੱਲ੍ਹ ਜਦੋਂ ਅਸੀਂ ਗਏ ਆ ਅਨੰਦਪੁਰ ਸਾਹਿਬ, ਅਸੀਂ ਆਪ ਸਾਰਾ ਤੁਸੀਂ ਦੇਖਿਓ ਕੱਲ੍ਹ ਦਾ ਅਸੀਂ ਜਿਹੜਾ ਰੱਖਿਆ ਸੀਗੀਆਂ ਗੱਲਾਂ ਬਾਤਾਂ, ਉਹ ਅਸਲ ਪੰਜਾਬ ਦੇ ਮੁੱਦੇ ਨੇ ਭਾਈ। ਇਹਨਾਂ ਮੁੱਦਿਆਂ ਤੇ ਅੱਜ ਤੁਸੀਂ ਇਤਿਹਾਸਕ ਧਰਤੀ ਤੇ ਆ ਰਹੇ ਹੋ, ਇਹਨਾਂ ਮੁੱਦਿਆਂ ਤੇ ਗੱਲ ਹੋਣੀ ਚਾਹੀਦੀ ਹੈ। ਤੁਹਾਨੂੰ ਅੱਜ ਵੀ ਖਤਰਾ ਖੜਾ ਹੋ ਗਿਆ ਵੀ ਅੱਜ ਨਾ ਆ ਜਾਣਾ ਇੱਥੇ, ਅਸਲ ਨੂੰ ਘਰਾਂ ਦੇ ਵਿੱਚ ਤੁਸੀਂ ਨਜ਼ਰਬੰਦ ਕਰ ਲਿਆ, ਬਾਹਰ ਨਹੀਂ ਨਿਕਲਣ ਦਿੱਤਾ। ਮਾਨ ਸਾਹਿਬ, ਐਡਾ ਕਿਹੜੇ ਗੱਲ ਦਾ ਡਰ ਆ? ਸਵਾਲਾਂ ਤੋਂ ਵੀ ਡਰਨ ਲੱਗ ਗਏ। ਤੁਸੀਂ ਤਾਂ ਖੁਦ ਕਹਿੰਦੇ ਰਹੇ ਹੋ ਕਿ ਲੋਕਾਂ ਨੂੰ ਸਵਾਲ ਕਰਨੇ ਚਾਹੀਦੇ, ਲੀਡਰਾਂ ਨੂੰ ਬੋਲਣਾ ਚਾਹੀਦਾ, ਸਵਾਲ ਜਵਾਬ ਹੋਣੇ ਚਾਹੀਦੇ ਆ। ਜੇ ਅੱਜ ਅਸੀਂ ਕੋਈ ਗੱਲ ਕਰਦੇ ਹਾਂ, ਤੁਸੀਂ ਸਾਡੇ ਘਰਾਂ 'ਚ ਪੁਲਿਸ ਲਾ ਦਿੰਦੇ ਹੋ। ਹੈਰਾਨੀ ਦੀ ਗੱਲ ਹੈ, ਮੈਨੂੰ ਹੁਣ ਪਤਾ ਲੱਗਿਆ ਵੀ ਜਦੋਂ ਅਸੀਂ ਕੱਲ੍ਹ ਉਹ ਕਰਕੇ ਆਏ ਨਾ ਅਨੰਦਪੁਰ ਸਾਹਿਬ, ਕਹਿੰਦੇ ਉਸ ਮਸਲੇ ਦੇ ਵਿੱਚ ਇਹਨਾਂ ਨੇ ਸਤਾਰਾਂ ਪੁਲਿਸ ਵਾਲੇ ਸਸਪੈਂਡ ਕਰਤੇ ਵੀ ਤੁਸੀਂ ਇੱਥੇ ਨਿਗਾਹ ਨਹੀਂ ਰੱਖੀ, ਉਹ ਬੰਦੇ ਵੜ ਕਿਵੇਂ ਗਏ ਅਨੰਦਪੁਰ ਸਾਹਿਬ ਦੇ ਵਿੱਚ। ਹੱਦ ਹੋ ਗਈ। ਇੱਕ ਪਾਸੇ ਤੁਸੀਂ ਸੁਨੇਹਾ ਲਾ ਰਹੇ ਹੋ ਕਿ ਸਾਰੇ ਆਓ ਆਪਾਂ ਨਤਮਸਤਕ ਹੋਈਏ, ਆਪਾਂ ਗੱਲਾਂ ਕਰੀਏ, ਵਿਚਾਰਾਂ ਕਰੀਏ, ਪੰਜਾਬ ਬਾਰੇ ਵਿਚਾਰ ਵਟਾਂਦਰੇ ਹੋਣ, ਤੇ ਦੂਜੇ ਪਾਸੇ ਆਪਾਂ ਜੇ ਸਾਡੇ ਵਰਗੇ ਉੱਥੇ ਬਾਗੇ ਕੱਲ੍ਹ ਤੁਹਾਨੂੰ ਸ਼ੀਸ਼ਾ ਦਿਖਾਉਣ, ਤੁਹਾਡੀਆਂ ਅੱਖਾਂ ਤੇ ਬੰਨੀ ਹੋਈ ਪੱਟੀ ਲਾਉਣ ਵੀ ਆਹ ਹਾਲਾਤ ਨੇ ਪੰਜਾਬ ਦੇ, ਇਹਦੇ ਬਾਰੇ ਕੁਝ ਕਰੋ, ਤਾਂ ਤੁਸੀਂ ਚੱਕ ਕੇ ਸਤਾਰਾਂ ਬੰਦੇ ਪੁਲਿਸ ਵਾਲੇ ਸਸਪੈਂਡ ਕਰਤੇ। ਹੱਦ ਹੋ ਗਈ। ਉਹ ਜੇ ਕੁੜੀ ਉਹ ਕਿਹੜੀ ਸੀਗੀ ਆਪਣੀ ਆਹ ਆ ਤਰਨ ਤਾਰਨ ਦੀਆਂ ਵੋਟਾਂ ਦੇ ਵਿੱਚ ਇੱਕ ਕੰਚਨਪ੍ਰੀਤ ਕੁੜੀ ਆਈ ਸੀ ਕੋਈ, ਉਹਦੇ ਮਤਲਬ ਮਾਂ ਖੜੀ ਸੀਗੀ ਵੋਟਾਂ ਦੇ ਵਿੱਚ, ਉਹ ਕਦੇ ਬਾਹਰ ਨਿਕਲ ਉੱਠ ਗਈ, ਬਾਹਰੋਂ ਹੀ ਆਈ ਸੀ ਕੋਈ ਕੁੜੀ ਉਹ। ਉਹ ਚੱਕਰ ਤੁਸੀਂ ਚੱਕ ਕੇ ਜਿਹੜਾ ਤਰਨ ਅੰਮ੍ਰਿਤਸਰ ਦਿਹਾਤੀ ਦਾ ਐਸਐਸਪੀ ਆ ਉਹ ਸਸਪੈਂਡ ਕਰਤਾ। ਆ ਹੁਣ ਹੋਰ ਸੁਣਨ ਚ ਆਇਆ, ਕਹਿੰਦੇ ਆ ਇੱਥੇ ਆਹ ਨਛੱਤਰ ਸਿੰਘ ਸੀਗਾ ਕੋਈ ਬਾਦਲਾਂ ਦਾ, ਕੋਈ IT cell ਦਾ ਲਾਇਆ ਹੋਇਆ, ਉਹਦੇ ਪਰਚਾ ਦਿੱਤਾ ਸੀਗਾ ਇਹਨਾਂ ਨੇ, ਉਹਦੀ ਜ਼ਮਾਨਤ ਦਿੱਤੀ ਕੋਰਟ ਨੇ, ਜ਼ਮਾਨਤ ਦਿੱਤੀ ਜੱਜ ਨੇ, ਉਹਦੇ ਵਿੱਚ ਦੋ ਡੀਐਸਪੀ ਸਸਪੈਂਡ ਕਰਤੇ। ਤੀਜਾ ਜੇਲ੍ਹ ਦਾ ਜਿਹੜਾ ਸੁਪਰਡੈਂਟ ਸੀਗਾ ਉਹਨੂੰ ਚੱਕ ਕੇ ਮਨਜੀਤ ਸਿੰਘ ਨੂੰ ਤੁਸੀਂ ਉੱਥੋਂ ਬਦਲਤਾ। ਜਦੋਂ ਉਹਦੀ ਜ਼ਮਾਨਤ ਕਰਤੀ, ਜ਼ਮਾਨਤ ਹੋ ਗਈ, ਜ਼ਮਾਨਤ ਭਰਾਈ ਗਈ, ਉਹ 'ਚ ਨਾ ਡੀਐਸਪੀ ਕਸੂਰਵਾਰ ਆ, ਨਾ ਜੇਲ੍ਹ ਸੁਪਰਡੈਂਟ ਕਸੂਰਵਾਰ ਹੈ। ਡੀਐਸਪੀ ਤਾਂ ਐ ਰਗੜ ਤੇ ਵੀ ਇਹਦੀ ਜ਼ਮਾਨਤ ਕਿਵੇਂ ਹੋ ਗਈ? ਜ਼ਮਾਨਤ ਜੱਜ ਨੇ ਦਿੱਤੀ ਹੈ ਭਾਈ, ਜੱਜ ਨਾਲ ਗੱਲ ਕਰਨੀ ਸੀ। ਅੱਛਾ, ਜੇ ਉਧਰੋਂ ਆਪਣਾ ਜੇਲ੍ਹ ਸੁਪਰਡੈਂਟ ਮਨਜੀਤ ਸਿੰਘ ਨੂੰ ਬਦਲਤਾ, ਉਹ ਕਿਉਂ ਬਦਲਤਾ? ਉਹਨੂੰ ਇਹ ਕਹਿੰਦੇ ਸੀ ਵੀ ਇਹਨੂੰ ਸੋਮਵਾਰ ਤੱਕ ਨਿਕਲਣ ਨਾ ਦੇ, ਰਿਲੀਜ਼ ਨਾ ਕਰੀ, ਛੱਡੀ ਨਾ। ਜਦੋਂ ਭਾਈ ਕੋਰਟ ਨੇ, ਜੱਜ ਨੇ ਆਰਡਰ ਕਰਤੇ, ਜ਼ਮਾਨਤ ਭਰੀ ਗਈ, ਸੁਪਰਡੈਂਟ ਦੇ ਕੀ ਸਾਰੇ ਆ, ਉਹਦੀ ਕੀ ਪਾਵਰ, ਉਹ ਕਿਉਂ ਨਾ ਛੱਡੂਗਾ? ਆਰਡਰ ਆ ਗਿਆ ਉਹਦੇ ਕੋਲ। ਕਿਹੜੇ ਰਾਹ ਪਏ ਹੋਏ ਆ ਆਪਾਂ? ਕੀ ਸਾਬਤ ਕਰਨ ਤੇ ਲੱਗੇ ਹੋਏ ਆ? ਕਿਸੇ ਦੇ ਘਰੇ ਪੁਲਿਸ ਭੇਜ ਦਿਓ, ਉਹਨੂੰ ਘਰਾਂ ਨਜ਼ਰਬੰਦ ਕਰ ਲਓ, ਕਿਸੇ ਦੀ ਜ਼ਮਾਨਤ ਰੋਕੋ, ਕੋਈ ਬੋਲਦਾ ਉਹਦੇ ਪਰਚਾ ਦੇ ਦਿਓ। ਕਿੰਨੀਆਂ ਕੁ ਆਵਾਜ਼ਾਂ ਆਪਾਂ ਬੰਦ ਕਰ ਦਿਆਂਗੇ ਮਾਨ ਸਾਹਿਬ? ਕਿੰਨੇ ਕੁ ਬੰਦਿਆਂ ਨੂੰ ਆਪਾਂ ਨੱਪ ਲਾਂਗੇ, ਰੋਕ ਲਾਂਗੇ? ਇਹ ਤਾਂ ਲੋਕ ਬਹੁਤ ਵੱਡਿਆਂ ਵੱਡਿਆਂ ਤੋਂ ਨਹੀਂ ਲੋਕ ਲੋਟ ਆਏ, ਕਿੰਨਿਆਂ ਕੁ ਨੂੰ ਦੱਬੋਗੇ?
ਕਿੰਨਾ ਮਤਲਬ ਕਿ ਤੁਹਾਡੇ 'ਚ ਗਿਰਾਵਟ ਆ ਗਈ ਜਾਂ ਕਿੰਨਾ ਤੁਸੀਂ ਇਸ ਤਰੀਕੇ ਨਾਲ ਹੋਰ ਹੀ ਪਾਸੇ ਤੁਰ ਪਏ। ਪੰਜਾਬ ਦੇ ਭਲੇ ਦੀ ਗੱਲ ਹੋਣੀ ਚਾਹੀਦੀ ਹੈ, ਤੁਸੀਂ ਹੋਰ ਪਾਸੇ ਤੁਰੇ ਫਿਰਦੇ ਹੋ। ਹੈਰਾਨ ਆ ਮੈਂ ਇੱਥੇ ਜਿਹੜੇ ਬੰਦੇ ਅੱਜ ਬੋਲ ਰਹੇ ਨੇ, ਚੰਡੀਗੜ੍ਹ ਦੇ ਮਸਲੇ ਤੇ ਵੀ ਉੱਥੇ ਗੱਲਾਂ ਹੋਈਆਂ ਵੀ ਸਾਨੂੰ ਚੰਡੀਗੜ੍ਹ ਬਚਾਉਣਾ ਚਾਹੀਦਾ।